ਆ ਜੋ ਨੌਜਵਾਨ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਦੱਸ ਦਈਏ ਕਿ ਇਹ ਨੌਜਵਾਨ ਮਣਿਕ ਅਗਰਵਾਲ ਹੈ ਔਰ ਉਮਰ ਕੀ ਹੈ ਨੌਜਵਾਨ ਦੀ? 18 ਸਾਲ ਦਾ ਹੋਇਆ ਔਰ 18 ਸਾਲ ਦੇ ਨੌਜਵਾਨ ਨੇ ਇਤਿਹਾਸ ਲਿਖ ਦਿੱਤਾ। ਬਹੁਤ ਵੱਡੀ ਉਪਲਬਧੀ ਹੈ ਔਰ ਮਾਂ-ਪਿਓ ਦਾ ਨਾਮ ਰੋਸ਼ਨ ਕੀਤਾ ਹੈ ਔਰ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਔਰ ਦੱਸ ਦਈਏ ਕਿ ਇਹ ਜੋ ਨੌਜਵਾਨ ਹੈ, ਬਟਾਲਾ ਸ਼ਹਿਰ ਦਾ ਰਹਿਣ ਵਾਲਾ ਹੈ ਔਰ ਇੱਕ ਕਾਰੋਬਾਰੀ ਦਾ ਬੇਟਾ ਹੈ। ਜਦੋਂ ਮਾਂ-ਪਿਓ ਕਾਰੋਬਾਰ ਕਰਦਾ ਹੈ ਤਾਂ ਨਾਲ ਬੱਚਿਆਂ ਨੂੰ ਵੀ ਮਾਣ ਹੁੰਦਾ ਹੈ ਕਿ ਸਾਡੇ ਮਾਂ-ਬਾਪ ਸਾਡੇ ਪਿੱਛੇ ਦੌੜ ਕਰ ਰਹੇ ਆ, ਮਿਹਨਤ ਕਰ ਰਹੇ ਆ। ਤਾਂ ਹੁਣ ਦੱਸ ਦਈਏ ਕਿ ਉਸ ਕਾਰੋਬਾਰੀ ਦਾ ਕਿੰਨਾ ਮਾਣ ਨਾਲ ਸਿਰ ਉੱਚਾ ਹੋਇਆ ਹੋਵੇਗਾ, ਜਿਸ ਦੇ ਬੱਚੇ ਨੇ ਇਤਿਹਾਸ ਲਿਖਿਆ। ਹੁਣ ਇਹ CBSE ਦੇ ਸਕੂਲ ਦੇ ਵਿੱਚੋਂ ਪਲੱਸ 2 ਦੇ ਵਿੱਚੋਂ ਇਸ ਬੱਚੇ ਨੇ 97% ਨੰਬਰ ਲਏ ਆ। ਤਾਂ 97% ਨੰਬਰ ਲੈਣਾ ਗੱਲ ਛੋਟੀ ਨਹੀਂ, ਲੈ ਤਾਂ ਬਹੁਤ ਬੱਚੇ ਰਹੇ ਆ। ਔਰ ਫਿਰ ਇੱਕ ਗੱਲ ਹੋਰ ਦੱਸ ਦਈਏ, ਇਸ ਬੱਚੇ ਨੇ ਟਿਊਸ਼ਨ ਦਾ ਬਿਲਕੁਲ ਹੀ ਸਹਾਰਾ ਨਹੀਂ ਲਿਆ। ਦੱਸਦੇ ਆ ਕਿ ਇਹ ਬੱਚਾ ਜਦੋਂ ਪੜ੍ਹਦਾ ਹੈ ਤਾਂ ਬਿਲਕੁਲ 16-17 ਘੰਟੇ ਲਗਾਤਾਰ ਪੜ੍ਹਾਈ ਦੇ ਨਾਲ ਇੰਟਰਸਟ ਰੱਖਦਾ ਹੈ ਔਰ ਪੜ੍ਹਾਈ ਦੇ ਵਿੱਚ ਲੰਬਾ ਸਮਾਂ ਬੈਠਕ ਰੱਖਦਾ ਹੈ। ਜਦੋਂ ਬੈਠਿੰਗ ਹੋ ਜਾਂਦੀ ਹੈ, ਜਦੋਂ ਸਿਟਿੰਗ ਹੋ ਜਾਂਦੀ ਹੈ ਤੁਹਾਡੀ, ਤਾਂ ਫਿਰ ਪੜ੍ਹਾਈ ਜਿਹੜੀ ਆ ਉਹ ਵੀ ਤੁਹਾਡੇ ਨਾਲ ਪਿਆਰ ਕਰਨ ਲੱਗ ਜਾਂਦੀ ਆ, ਫਿਰ ਪੜ੍ਹਾਈ ਆਪਣੇ ਆਪ ਆਉਂਦੀ ਹੈ। ਔਰ ਇਹ ਬੱਚੇ ਨੇ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਵਧਾ ਦਿੱਤੀਆਂ, ਬਟਾਲੇ ਸ਼ਹਿਰ ਦਾ ਵੀ ਨਾਮ ਰੋਸ਼ਨ ਕੀਤਾ ਔਰ CBSE ਦੇ ਪਲੱਸ 2 ਦੇ 12ਵੀਂ ਦੇ ਨਤੀਜੇ ਵਿੱਚੋਂ 97% ਨੰਬਰ ਲਏ ਆ। ਔਰ ਇਹ ਬੱਚਾ ਮਾਣਿਕ ਅਗਰਵਾਲ, ਅਗਰਵਾਲ ਬਰਾਦਰੀ ਦੇ ਤੁਸੀਂ ਕਈ ਵਾਰ ਬਹੁਤ ਸਾਰੇ ਜੱਜ ਸਾਹਿਬਾਨ ਵੇਖੇ ਹੋਣਗੇ, ਬਹੁਤ ਸਾਰੇ ਵਕੀਲ ਭਾਈਚਾਰੇ ਦੇ ਲੋਕ ਵੇਖੇ ਹੋਣਗੇ ਔਰ ਜ਼ਿਆਦਾਤਰ ਉੱਚੀਆਂ ਉਪਲਬਧੀਆਂ ਵਿੱਚ, ਵੱਡੀਆਂ ਪੋਜੀਸ਼ਨਾਂ ਦੇ ਵਿੱਚ ਅਗਰਵਾਲ ਪਰਿਵਾਰ ਜਿਹੜੇ ਆ, ਅਕਸਰ ਹੀ ਤੁਸੀਂ ਵੇਖਿਆ ਕਿ ਇਹਨਾਂ ਦੀਆਂ ਹੋਰਡਿੰਗਾਂ ਲੱਗੀਆਂ ਹੀ ਹੁੰਦੀਆਂ। ਇਹਨਾਂ ਦੇ ਗੇਟਾਂ ਦੇ ਉੱਤੇ, ਇਹਨਾਂ ਦੇ ਦਫ਼ਤਰਾਂ ਦੇ ਉੱਤੇ ਨੇਮ ਪਲੇਟਾਂ ਅਗਰਵਾਲਾਂ ਦੀਆਂ ਲੱਗੀਆਂ। ਔਰ ਉਹੀ ਅਗਰਵਾਲ ਬਰਾਦਰੀ ਦੇ ਵਿੱਚੋਂ, ਉਹੀ ਅਗਰਵਾਲਾਂ ਦਾ ਚਿਹਰਾ, ਉਹਨਾਂ ਦਾ ਇਹ ਬੇਟਾ ਤੁਸੀਂ ਵੇਖ ਰਹੇ ਹੋ ਕਿਵੇਂ ਨਾਮ ਚਮਕਾਇਆ। ਬਹੁਤ ਸਾਰੇ ਚੈਨਲਾਂ ਉੱਤੇ ਲਗਾਤਾਰ ਇਸ ਦੀਆਂ ਪੋਸਟਾਂ ਚੱਲ ਰਹੀਆਂ। ਔਰ ਅਸੀਂ ਦੱਸ ਦਈਏ ਕਿ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਸ ਬੱਚੇ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਔਰ ਜਿਸ ਕਰਕੇ ਅਸੀਂ ਫਿਰ ਦੱਸ ਦਈਏ ਕਿ ਬਹੁਤ ਸਾਰੀ ਨੌਜਵਾਨ ਪੀੜ੍ਹੀ ਨੂੰ ਵੀ ਸਿੱਖਿਆ ਲੈਣ ਦੀ ਲੋੜ ਹੈ ਕਿ ਜਦੋਂ ਤੁਸੀਂ ਚੰਗੇ ਕੰਮ ਕਰਦੇ ਹੋ, ਚੰਗੀ ਪੜ੍ਹਾਈ ਕਰਦੇ ਹੋ ਜਾਂ ਵਧੀਆ ਸੰਸਕਾਰਿਕ ਹੋ ਕੇ ਚੱਲਦੇ ਹੋ, ਤਾਂ ਫਿਰ ਤੁਹਾਡਾ ਇਤਿਹਾਸ ਲਿਖਣ ਦਾ ਜਿਹੜਾ ਜਜ਼ਬਾ ਹੈ, ਹੋਰ ਵੱਧ ਜਾਂਦਾ ਹੈ ਔਰ ਮਾਂ-ਪਿਓ ਦੀ ਖੁਸ਼ੀ ਵੀ ਵੱਧ ਜਾਂਦੀ ਹੈ। ਤੇ ਹਰ ਬੱਚਾ ਆਪਣੇ ਮਾਂ-ਬਾਪ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਜਦੋਂ ਚੱਲਦਾ ਤਾਂ ਫਿਰ ਮਾਂ-ਪਿਓ ਨੂੰ ਵੀ ਖੁਸ਼ੀ ਹੁੰਦੀ ਆ। ਔਰ ਇਹ ਤਸਵੀਰਾਂ ਲਗਾਤਾਰ ਜਦੋਂ ਇੱਕ ਚੈਨਲ ਦੂਸਰੇ ਚੈਨਲ ਤੇ, ਤੀਸਰੇ ਚੈਨਲ ਤੇ ਚੱਲਦੀਆਂ, ਤਾਂ ਫਿਰ ਹਰ ਚੈਨਲ ਦਾ ਦਿਲ ਕਰਦਾ ਹੈ ਕਿ ਅਸੀਂ ਵੀ ਇਸ ਬਾਰੇ ਦੋ ਲਫ਼ਜ਼ ਸਾਂਝੇ ਕਰੀਏ। ਔਰ ਜਿਵੇਂ ਵਾਲ ਆਫ ਫੇਮ ਤੁਸੀਂ ਵੇਖਿਆ, ਹਰ ਜ਼ਿਲ੍ਹੇ ਦੇ ਵਿੱਚ, ਹਰ ਤਹਿਸੀਲ ਔਰ ਐਸਡੀਐਮ ਆਫਿਸ ਦੇ ਵਿੱਚ ਬਣੇ ਨੇ। ਜਦੋਂ ਹੋਣਹਾਰ ਬੱਚੇ ਪੜ੍ਹਾਈ ਚੰਗੀ ਕਰਕੇ ਚੰਗੀਆਂ ਪੋਜੀਸ਼ਨਾਂ ਹਾਸਲ ਕਰਦੇ ਆ, ਤਾਂ ਉਹਨਾਂ ਬੱਚਿਆਂ ਦੀਆਂ ਤਸਵੀਰਾਂ, ਉਹਨਾਂ ਭਰਾਵਾਂ ਦੀਆਂ, ਉਹਨਾਂ ਭੈਣਾਂ ਦੀਆਂ ਤਸਵੀਰਾਂ ਉੱਥੇ ਲੱਗੀਆਂ ਵੇਖਦੇ ਆ ਏਰੀਏ ਦੇ ਲੋਕ ਜਾਂ ਰਿਸ਼ਤੇਦਾਰੀਆਂ ਜਾਂ ਪਰਿਵਾਰ, ਤਾਂ ਫਿਰ ਮਨ ਹੋਰ ਖੁਸ਼ ਹੁੰਦਾ। ਤਾਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਸ ਮਣਿਕ ਅਗਰਵਾਲ ਨੇ ਵੀ ਕੋਈ ਨਾ ਕੋਈ ਮੁਕਾਮ ਹਾਸਲ ਕਰਨਾ ਹੈ, ਚੰਗਾ ਕੋਈ ਵਧੀਆ ਮੁਕਾਮ ਹਾਸਲ ਕਰੇਗਾ ਔਰ ਵਧੀਆ ਪੋਜੀਸ਼ਨ ਲੈ ਕੇ ਕਿਸੇ ਚੰਗੇ ਰੈਂਕ ਨੂੰ ਹਾਸਲ ਕਰੇਗਾ। ਤਾਂ ਫਿਰ ਇਸ ਦੀ ਵੀ ਤਸਵੀਰ ਜਿਹੜੀ ਆ, ਇਹ ਬਿਲਕੁਲ ਵਾਲ ਆਫ ਫੇਮ ਦੇ ਵਿੱਚ ਬਿਲਕੁਲ ਲੱਗਣੀ ਚਾਹੀਦੀ ਆ ਔਰ ਲੱਗੇਗੀ। ਜਦੋਂ ਸਮਾਂ ਆ ਗਿਆ ਤਾਂ ਫਿਰ ਜ਼ਰੂਰ ਲੱਗੇਗੀ। ਔਰ ਅਸੀਂ ਬੇਨਤੀ ਕਰਦੇ ਹਾਂ ਕਿ ਬਹੁਤ ਸਾਰੇ ਨੌਜਵਾਨਾਂ ਨੂੰ ਕਿ ਤੁਸੀਂ ਵੀ ਇਹੋ ਜਿਹੇ ਹੌਸਲੇ ਰੱਖ ਕੇ ਚੱਲੋ, ਪੜ੍ਹੋ, ਪੜ੍ਹਾਈ ਨੂੰ ਵੱਧ ਤੋਂ ਵੱਧ ਜਿਹੜੀ ਆ ਅਹਿਮੀਅਤ ਦਿਓ। ਸਰਕਾਰਾਂ ਵੀ ਤੁਹਾਡੇ ਨਾਲ ਹੈ ਔਰ ਬਹੁਤ ਸਾਰੇ ਲੋਕ ਵੀ ਤੁਹਾਡੇ ਨਾਲ ਨੇ ਔਰ ਤੁਹਾਨੂੰ ਲਗਾਤਾਰ ਆਸ਼ੀਰਵਾਦ ਮਿਲ ਰਹੇ ਆ ਔਰ ਤੁਸੀਂ ਇਹ ਆਸ਼ੀਰਵਾਦਾਂ ਨੂੰ ਲੈਂਦੇ ਰਹੋ ਔਰ ਆਪਣੇ ਮਾਂ-ਪਿਓ ਦਾ ਨਾਮ ਰੋਸ਼ਨ ਕਰਦੇ ਰਹੋ। ਔਰ ਮਾਂ-ਪਿਓ ਨੂੰ ਵੀ ਸਾਡੇ ਵੱਲੋਂ ਮੁਬਾਰਕਾਂ ਹੈ ਔਰ ਇਸ ਬੇਟੇ ਮਣਿਕ ਅਗਰਵਾਲ ਨੂੰ ਵੀ ਮੁਬਾਰਕਾਂ ਨੇ। ਔਰ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਵੱਧ ਤੋਂ ਵੱਧ ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।